ਸਾਡੇ ਚਾਚੇ ਦੇ ਮਿੱਤਰ ਆ ਜਿਨ੍ਹਾਂ ਦੀ ਸਿੰਘ ਟਰਾਂਸਪੋਰਟ ਹੈ ਇੱਥੇ ਹਾਂਗਕਾਂਗ ਦੇ ਵਿੱਚ। ਬੜਾ ਨਾਮ ਚੱਲਦਾ ਚਾਚੇ ਦਾ, ਸਾਰੇ ਪਾਸੇ ਜਿੱਥੇ ਜਾਂਦੇ ਆ ਜੱਫੀਆਂ ਪੈਂਦੀਆਂ ਪੂਰੀਆਂ ਕੱਢ ਕੇ, ਬੱਲੇ ਬੱਲੇ ਕਰਾਈ ਵੇ। ਚਾਚੇ ਦੀ ਜਾਣ ਪਛਾਣ ਬਾਬੇ ਨਾਨਕ ਦੀ ਦਇਆ ਨਾਲ ਬਹੁਤ ਸੋਹਣੀ ਹੈਗੀ ਆ। ਆ ਗੱਡੀਆਂ ਚਾਚੇ ਹੈਂ?
ਹਾਂ, ਉੱਤੇ ਲਿਖਿਆ ਹੋਇਆ ਸਿੰਘ।
ਅੱਛਾ, ਹਾਏ ਹਾਏ ਸਿੰਘ ਅੱਖਰ ਤੇ ਮੈਂ ਤੁਹਾਨੂੰ ਦਿਖਾਵਾਂ ਜੀ, ਐ ਖੰਡੇ ਦੇ ਨਾਲ ਇਸੇ
ਹਾਂ, ਗੱਡੀ ਵਧੀਆ ਗੱਡੀਆਂ ਆਪਣੀਆਂ, ਮਹਿੰਗੀ ਗੱਡੀ ਹੈ।
ਆਹ ਗੱਡੀਆਂ। ਚਾਚੇ ਤੂੰ ਕਹਿੰਦਾ ਵੀ ਇਹ ਵੱਢ ਟੁੱਕ ਹੋਣੀ ਹੈ, ਖਤਮ ਗੱਡੀ ਇਹ।
ਖਤਮ ਹੈ ਗੱਡੀਆਂ, ਖਤਮ ਹੈ ਸਾਰੀਆਂ ਇਹ। ਆਹ ਜਿਹੜਾ ਦੋ
ਯਾਰ ਆਹ ਗੱਡੀ ਕਿੱਧਰ ਦੇ ਮਾੜੀ ਹੈ, ਮੈਨੂੰ ਐਂ ਦੱਸ ਖੜੀ ਜਿਹੜੀ ਆ ਇਹ ਐਕਸਪਾਇਰ ਹੋਣੀ ਹੈ, ਕਿਆ ਚੀਜ਼ ਹੈ ਇਹ?
ਹਾਂ ਹਾਂ ਸਾਰੇ ਗੱਡੀ ਐਕਸਪਾਇਰ ਹੋ ਗਈਆਂ ਇਹ। ਇਹ ਵੀ ਦਸ ਸਾਲ ਚੱਲੀਆਂ, ਦਸ ਸਾਲ ਬਾਅਦ ਸਿੱਟ ਦੇਣੀਆਂ ਇਹ।
ਅੱਛਾ, ਇਹ ਦਸ ਦਸ ਸਾਲ ਵਾਲੀਆਂ ਗੱਡੀਆਂ ਆ, ਇਹਦਾ ਤਾਂ ਬੁਰਾ ਹਾਲ ਹੈ, ਆਹ ਟੇਪ ਟੂਪ ਇਹ ਹੂੰ
ਇਹ ਇਹਨੇ ਐਕਸੀਡੈਂਟ ਹੋਈ ਵੀ ਹੈ। ਹਾਂ, ਇਹ ਕਿਆ ਦੇਖ, ਹਾਈਬ੍ਰਿਡ ਗੱਡੀ ਯਾਰ, ਆਪਣੇ ਇੰਡੀਆ ਹੋਣਾ ਹੀ ਹਾਈਬ੍ਰਿਡ, ਹਾਈਬ੍ਰਿਡ ਹੈ।
ਅੱਛਾ, ਇਹ ਅੱਛਾ ਹਾਈਬ੍ਰਿਡ ਹੈ ਇਹ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣਦਾ ਹੁੰਦਾ ਨਾ।
ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਵੀ ਚਾਚਾ ਸਾਡਾ ਬਣ ਗਿਆ ਡਰਾਈਵਰ ਤੇ ਗੱਡੀ ਲਿਆ ਚਲਾ, ਤੇ ਤੁਹਾਨੂੰ ਪਹਿਲਾਂ ਆਪਾਂ ਵਿਊ ਦਿਖਾਈਏ ਬਾਹਰਲੇ ਪਾਸੇ ਵਾਲਾ ਫਰੰਟ ਤੇ। ਬੱਦਲ ਕਿੰਨਾ ਸੋਹਣਾ ਦਿਖਦਾ ਪਿਆ ਏ ਤੇ ਨਾਲੇ ਬਿਲਡਿੰਗਾਂ ਖੂਬਸੂਰਤ ਜੀਆਂ ਨਜ਼ਰ ਆ ਰਹੀਆਂ ਏ। ਤੇ ਚਾਚਾ ਕਹਿੰਦਾ ਵੀ ਅੱਜ ਤੁਹਾਨੂੰ ਘੁਮਾ ਕੇ ਲਿਆਉਣਾ ਇਹੋ ਜਿਹੀ ਜਗ੍ਹਾ, ਬਲੌਗ ਵਿੱਚ ਹੀ ਪਤਾ ਲੱਗੂ, ਦੱਸਣਾ ਨਹੀਂ ਸਟਾਰਟਿੰਗ ਦੇ ਵਿੱਚ ਵੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਮਿਲੋ ਜੀ ਚਾਚਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ। ਬਹੁਤ ਗੱਡੀ ਡਰਾਈਵ ਕਰ ਰਿਹਾ ਤਾਂ ਗਾਹ ਨਹੀਂ ਬੋਲ ਹੁਣ ਕੁਛ ਵੀ।
ਨਹੀਂ, ਗੱਲਾਂ ਤਾਂ ਮੂੰਹ ਕਰਨੀਆਂ ਆਪਾਂ ਨੇ।
ਇਹ ਨਹੀਂ ਗੱਲਾਂ ਨਹੀਂ ਪਤਾ ਕਿ ਧਿਆਨ ਹੋਰ ਪਾਸੇ ਚਲੇ ਜਾਂਦਾ।
ਅੱਛਾ, ਧਿਆਨ ਵੀ ਰੱਖਣਾ ਪੂਰੇ ਦਾ ਪੂਰਾ ਹੈ ਨਾ,
ਹਾਂ, ਧਿਆਨ ਬਹੁਤ ਰੱਖਣਾ, ਧਿਆਨ ਧਿਆਨ ਬਹੁਤ ਜ਼ਰੂਰੀ, ਕੌਨਸੈਂਟਰੇਟ
ਕੰਸੰਟਰੇਟ।
ਕਨਸੈਂਟਰੇਟ ਜ਼ਰੂਰੀ ਹੈ ਨਾ, ਇਹ ਵੀ ਗੱਲ ਠੀਕ ਹੈ।
ਜ਼ਰੂਰੀ।
ਤੇ ਸਾਡੇ ਬਿੱਲੂ ਭਾਜੀ ਅੱਜ ਆ ਕੇ ਬਲੌਗ ਦੇ ਵਿੱਚ, ਧੰਨ ਭਾਗ ਸਾਡੇ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਪਾਪਾ ਜੀ,
ਸਤਿ ਸ਼੍ਰੀ ਅਕਾਲ ਜੀ।
ਉਹ ਬੈਠੇ ਪਿੱਛੇ ਚਾਚਾ ਜੀ।
ਅਕਾਲ।
ਫਿਰ ਵੀ ਮਾੜਾ ਮੋਟਾ ਤਾਂ ਚਾਚੇ ਚੱਲਣਾ ਪਾ ਦੇ ਵੀ ਆਪਾਂ ਜਾ ਕਿੱਥੇ ਰਹੇ ਆ।
ਉਹ ਦੇਖਿਆ ਹੁਣ, ਦੇਖਿਆ ਹੁਣ ਜੇ ਜਾਣਾ ਕਿਤੇ ਜਾਉਂਗੇ, ਪਰ ਜਾ- ਇਹਨਾਂ ਦੱਸਦਾ ਵੀ ਜਾ ਰਹੇ ਹਾਂ ਆਪਾਂ ਨਵੇਂ ਇਲਾਕੇ 'ਚ।
ਨਵੇਂ ਇਲਾਕੇ 'ਚ ਗਏ
ਹਾਂ, ਉਹਨੂੰ ਕਹਿੰਦੇ ਨਿਊ ਟੈਰੀਟਰੀ।
ਆ ਵੀ ਦਿਖਾ ਦੇ,
ਨਿਊਟ।
ਨਿਊ ਟੈਰੀਟਰੀ
ਆ ਮੱਛੀ ਮਾਰਕੀਟ
ਅੱਛਾ
ਉਹਨੂੰ ਕਹਿੰਦਾ ਸਾਡਾ ਇੱਥੇ ਕਹਿੰਦੇ ਨਵੇਂ ਇਲਾਕਾ।
ਅੱਛਾ, ਇੱਧਰ ਆ ਮੱਛੀ ਮੱਛੀ ਵਾਲਾ ਸਾਰਾ ਹੈ ਨਾ ਪ੍ਰੋਜੈਕਟ, ਉਹ ਇਹ ਫਿਸ਼ ਮਾਰਕੀਟ ਸੀ, ਹੁਣ ਤਾਂ ਦੇਖਣੇ ਤੇ ਹਟ ਗਈ।
ਹਾਂ, ਫਿਸ਼ ਮਾਰਕੀਟ ਆ ਗਿਆ ਸਾਰੇ ਦੀ ਸਾਈਡ ਤੇ ਆ। ਨਹੀਂ, ਇੱਥੋਂ ਇੱਥੋਂ ਸ਼ਾਇਦ ਇੱਥੋਂ ਟੇਢੀ ਦੇਖ ਜਿਵੇਂ ਇੱਥੇ ਗਾਹਾਂ ਜਾ ਕੇ।
ਅੱਛਾ, ਉਰੇ ਉਰੇ ਦੇਖ ਸਕਦੀ ਮਾੜੀ ਜੀ ਹੈ ਨਾ
ਹਾਂ, ਇੱਥੋਂ ਟੇਢੀ, ਇੱਥੋਂ ਇਹ ਇੱਥੋਂ ਕ੍ਰੋਸ ਹੋ ਗਈ ਦੇਖਣੀ ਇੱਥੋਂ।
ਇਹ। ਹਾਂ,
ਹਾਂ, ਇੰਨੀ ਕੁ ਜਗ੍ਹਾ ਬਣੀ ਹੈ ਇੱਧਰ ਸਾਈਡ ਦੇਖਿਆ।
ਇੱਥੇ ਦਿਖਾਈਏ ਆਪਾਂ।
ਆ ਆ ਆ ਫਿਸ਼ ਮਾਰਕੀਟ, ਫਿਸ਼ ਮਾਰਕੀਟ।
ਆ ਹੈ ਇੱਥੇ ਤੇ ਫਿਸ਼ ਹੈ ਸਾਰੀ ਇਕੱਠੀ ਕਰਕੇ ਉਰੇ ਤੇ ਸ਼ਿਫਟ ਹੁੰਦੀ ਹੈ ਪੂਰੇ ਇੱਧਰ ਦੇ।
ਸਾਰੇ ਜਿਹੜੇ ਸਾਰੇ ਮਾਰਕੀਟਾਂ ਨੂੰ ਜਿਹੜੀ ਸਪਲਾਈ ਹੁੰਦੀ ਹੈ ਹਾਂਗਕਾਂਗ ਦੀ ਮਾਰਕੀਟ ਨੂੰ ਸਾਰੀ ਇੱਥੇ ਸਪਲਾਈ ਹੁੰਦੀ ਹੈ।
ਹਾਂ, ਇੱਥੇ ਤਾਂ ਸਪਲਾਈ ਹੋਣੀ ਸਾਰੀ ਦੀ ਸਾਰੀ।
ਹਾਂ
ਠੀਕ ਹੈ ਠੀਕ ਹੈ। ਆਹ ਵੀ ਬਹੁਤ ਸੋਹਣਾ ਆ ਗਿਆ।
ਇੱਥੇ ਦੀ ਸੇਵਾ ਕਰੀ ਅਸੀਂ ਬੜਾ ਚਿਰ ਕਿਆ ਮਤਲਬ ਭਾਈ।
ਹਾਂ ਹਾਂ ਹਾਂ
ਅੱਛਾ, ਸੇਵਾ ਨਿਭਾਈ ਹੋਈ ਆ ਉਰੇ ਤੁਸੀਂ।
ਹਾਂ ਜੀ, ਨਿਭਾਈ ਹੈ।
ਹਾਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤਾਰਾ ਬਾਈ ਮੈਂ
ਹਾਲੇ ਵੀ ਆਪਣੇ ਬੰਦੇ ਬਹੁਤ।
ਅੱਛਾ, ਹੁਣ ਜਿਹੜੀਆਂ ਉਹ ਕਰੇਨਾਂ ਆ ਗਈਆਂ, ਉੱਥੇ ਤੁਸੀਂ ਡਿਊਟੀ ਹੁਣ ਇਸ ਸਮੇਂ ਕਰ ਰਹੇ ਹੋ ਨਾ? ਜਿਹੜੀਆਂ ਉਹ ਕਰੇਨਾਂ ਖੜੀਆਂ ਸਾਹਮਣੇ।
ਬੜੀਆਂ ਬੜੀਆਂ।
ਹਾਂਜੀ ਹਾਂਜੀ ਹਾਂਜੀ, ਇਹ ਜਿਹੜੇ ਇਹ ਟਰਮੀਨਲ ਇਹਦੇ ਅੰਦਰ ਇਹਦੇ ਅੰਦਰ ਇਹਦੇ ਅੰਦਰ ਕੰਟੇਨਰ ਕੰਟੇਨਰ ਇਹਦੇ ਅੰਦਰ ਹੀ ਚਲਾਉਣਾ।
ਹਾਂ, ਅੱਛਾ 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 ਅੱਛਾ।
ਹਾਂਜੀ
ਉਹ ਮਿੰਦਰ ਬਾਈ, ਇੱਕ ਛੜੀ ਮਨ ਤੋਂ ਨਹੀਂ ਜਾਂਦੀ ਹੁੰਦੀ ਪਹਾੜੀ ਜੀ,
ਹਾਂਜੀ, ਉਹੀ ਉਹੀ ਚੜ੍ਹਨੀ, ਉਹੀ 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 ਹਾਂ।
ਉਹ ਹੀ ਚੜ੍ਹਨੀ ਆ ਨਾ? ਹਾਂ, ਜਿੱਧਰ ਦੀ ਬੱਸ ਜਾਂਦੇ ਹੁੰਦੇ ਸੀ।
ਉਹ ਕਾਹਨੂੰ ਕਾਹਨੂੰ ਸਿਗਰਟ ਦੱਸੀ ਜਾਂਦਾ, ਫੇਰ ਸਿਗਰਟ ਖੁੱਲ ਜਾਣਾ ਪਿੱਛੇ।
ਦੱਸਣਾ ਨਹੀਂ ਯਾਰ।
ਆ ਦੱਸਣਾ ਨਹੀਂ।
ਅੱਛਾ, ਦੱਸਣਾ ਨਹੀਂ ਕਿਸੇ ਨੂੰ ਵੀ ਕਿੱਥੇ ਜਾ ਰਹੇ ਜੀ ਅੱਜ। ਕੋਈ ਚੀਜ਼ ਚੀਜ਼ ਹੈ ਜੀ ਦਿਖਾਉਣੀ ਹੈ ਚਾਚੇ ਨੇ, ਹੈ ਨਾ? ਮੈਂ ਤੁਹਾਨੂੰ ਦੱਸੂਗਾ, ਤੁਸੀਂ ਕਿਆ ਕਹੋਗੇ। ਅੱਛਾ, ਆਹ ਆ ਗਿਆ ਜੀ ਇੱਧਰ ਸਾਰਾ।
ਇਹ ਟਰਮੀਨਲ ਇੱਥੋਂ ਦੇਖੋ,
ਇਹ ਟਰਮੀਨਲ ਹੈਗਾ, ਇਹ ਜਿਹੜੀਆਂ ਸ਼ਿਪਾਂ ਦੇ ਜਿਨ੍ਹਾਂ ਪਰ ਕੰਟੇਨਰ ਵਗੈਰਾ ਆਉਂਦੇ ਆ,
ਇਹ ਇਹਦੇ ਵਿੱਚ ਜਿਹੜੇ ਮਾਲ ਨਹੀਂ ਬਣਾਈ, ਜਿਹੜੇ ਮਾਲ ਸਪਲਾਈ ਕਰਦੇ ਆਪਾਂ, ਕੱਪੜਾ ਜਿਹੜਾ ਕਾਰਗੋ ਕਾਰਗੋ ਹਾਂ, ਕਾਰਗੋ ਸਾਰੇ ਸਾਰੇ ਸ਼ਿਪ ਲੱਗੇ ਹੋਏ ਦੇਖੋ।
ਮਾਲ ਸਪਲਾਈ ਕਰਦੇ ਆ, ਟਰਾਂਸਪੋਰਟ ਹੋ ਰਿਹਾ ਇੱਧਰ ਉੱਧਰ। ਹਾਂ, ਐਕਸਪੋਰਟ ਐਂਡ ਇੰਪੋਰਟ
ਹਾਂ, ਇੰਪੋਰਟ ਐਕਸਪੋਰਟ ਵਾਲੇ ਸਾਰੇ ਸ਼ਿਪ ਲੱਗੇ ਹੋਏ ਦੇਖੋ।
ਇੱਥੇ ਲੱਗੇ ਹੁੰਦੇ ਆ।
ਹਾਂ, ਇਹਨਾਂ ਦੇ ਅੰਦਰ ਗੱਡੀ ਚੱਲਦੀ ਹੋਣੀ ਇਹ ਮੇਰੇ ਖਿਆਲ ਵਿੱਚੇ ਵਿੱਚ ਹੋਊਗਾ ਸੱਤ ਅੱਠ ਕਿਲੋਮੀਟਰ ਵਿੱਚੇ ਵਿੱਚ।
ਇੱਥੇ ਤੁਹਾਡੀ ਗੱਡੀ ਚੱਲਦੀ ਹੈ ਨਾ? ਇਹਨਾਂ ਦੇ ਅੰਦਰ ਗੱਡੀ ਕਿਤੇ ਵੀ ਜ਼ਰੂਰਤ ਪੈਂਦੀ ਉੱਥੇ ਲਾਣਾ। ਅੱਛਾ, ਸੱਤ ਅੱਠ ਕਿਲੋਮੀਟਰ ਦਾ ਏਰੀਆ ਏ।
ਹਾਂ, ਵਿੱਚੇ ਵਿੱਚ ਸਾਰਾ ਘੁੰਮ ਕੇ ਇਹਦੇ ਵਿੱਚੇ ਵਿੱਚ ਰਹਿਣਾ ਹੈ। ਹਾਂ ਹਾਂ ਹਾਂ,
ਓਕੇ। ਹੂੰ, ਲਓ ਜੀ, ਦੇਖ ਲਓ ਮਾਹੌਲ ਜੀ ਤੁਸੀਂ ਸਾਰੇ ਦਾ ਸਾਰਾ।
ਜਿਵੇਂ ਨੀ ਗੰਨੇ ਦੇ ਵਿੱਚ ਚੂਹਿਆਂ ਨੇ ਬਣਾਇਆ ਹੁੰਦਾ ਰਾਹ ਇੱਧਰ ਉੱਧਰ,
ਅੱਛਾ,
ਇਧਰੋਂ ਪਿੱਛੇ
ਉਵੇਂ ਆ ਇਹਨਾਂ ਦਾ ਰਾਹ,
ਗੰਨੇ ਦੇ ਚੂਹਾ ਉਹ ਉਵੇਂ ਰਾਹ ਬਣੇ ਹੋਏ ਹੈ।
ਉਹ ਉਵੇਂ ਉਵੇਂ ਰਾਹ ਬਣੇ ਵਿੱਚ ਵਿੱਚ।
ਉਵੇਂ ਰਾਹ ਬਣਿਆ ਬਾਈ ਇਹਨਾਂ ਦੇ ਅੰਦਰ।
ਸਿੱਧੀ ਗੱਲ ਹੈ ਇਹ, ਦੇਸੀ ਭਾਸ਼ਾ ਵਿੱਚ ਜਿਵੇਂ ਗੰਨੇ ਦੇ ਵਿੱਚ ਚੂਹਿਆਂ ਨੇ ਰਾਹ ਬਣਾਏ ਹੁੰਦੇ,
ਹਾਂ
ਹਾਂ,
ਉੱਕਣਾ ਬਣੇ ਵੇ ਇਹਦੇ ਅੰਦਰ ਹੀ ਅੰਦਰ ਨਾ। ਬਹੁਤ ਕੰਟੇਨਰ ਪਏ ਆ ਚਾਚੇ, ਇਹ ਤਾਂ
ਕਦੇ ਘਾਹ ਦੇ ਥੱਲੇ ਦੀ, ਕਦੇ ਉੱਤੇ ਦੀ।
ਹਾਂ ਹਾਂ
ਬਹੁਤ ਤਕੜੀ ਸਪਲਾਈ ਹੈ ਫਿਰ ਇੱਥੇ, ਬਹੁਤ ਤਕੜਾ ਬਿਜ਼ਨਸ ਹੈ ਇਹਦਾ ਮਤਲਬ।
ਹਾਂ, ਚੌਵੀ ਘੰਟੇ ਚੌਵੀ ਘੰਟੇ ਗੱਡੀ ਚੱਲਦੀ, ਚੌਵੀ ਘੰਟੇ ਖੁੱਲ੍ਹਾ ਰਹਿੰਦਾ, ਚੌਵੀ ਘੰਟੇ।
ਅੱਛਾ,
ਹਾਂ ਹਾਂ
ਹਾਂਜੀ,
ਠੀਕ ਆ।
ਸਤਿ ਸ਼੍ਰੀ ਅਕਾਲ। ਮੰਦੂ ਨੇ ਵਿਚਾਰੇ ਨੇ ਦੇਖ ਲਾ ਉਦੋਂ ਕਟਾਇਆ ਤੇ ਨਾਲੇ ਵਾਲੇ ਚਲਾਨ ਵੀ ਉਸੇ ਨੇ ਭਰਤਾ।
ਹਾਂ,
ਬਹੁਤ ਬਹੁਤ ਸੋਹਣਾ ਵਿਊ ਹੈ, ਸਾਫ ਸੁਥਰਾ ਚਾਚਾ, ਸਾਫ ਸੁਥਰਾ ਐਨ।
ਬਹੁਤ ਮੌਸਮ ਬਹੁਤ ਵਧੀਆ ਹੋ ਗਿਆ, ਮੌਸਮ ਬਹੁਤ ਵਧੀਆ ਹੋ ਗਿਆ।
ਮੌਸਮ ਵੀ ਵਧੀਆ, ਇਹ ਵੀ ਗੱਲ ਹੈਗੀ ਹੈ। ਬਹੁਤ ਸੋਹਣਾ ਮਾਹੌਲ ਬਣਾਇਆ ਹੋਇਆ ਇੱਧਰ ਗ੍ਰੀਨਰੀ ਦੇ ਵਿੱਚ।
ਹਾਂ
ਉਹ ਪਹਾੜੀ ਦੇ ਉੱਪਰ ਬਣਾਈ ਵੀ ਹੈ ਬਿਲਡਿੰਗਾਂ। ਕਿਹੜੇ ਹਿਸਾਬ ਨਾਲ ਦੇਖਦਾ ਵੀ ਕਿੰਨਾ। ਅੱਛਾ, ਆ ਜਾ ਰਹੀ ਹੈ ਮੈਟਰੋ ਇੱਧਰ, ਉਹ ਨਹੀਂ ਮੈਟਰੋ ਜਾ ਰਹੀ।
ਹਾਂ ਹਾਂ, ਮੈਟਰੋ ਚੱਲ।
ਠੀਕ ਹੈ। ਕੱਲ ਫਿਰ ਇਹੀ ਰੂਟ ਨੂੰ ਗਏ ਸੀ ਆਪਾਂ ਮੈਟਰੋ ਵਾਲਿਆਂ ਨੂੰ ਇਹੀ।
ਹਾਂ, ਇਹ ਇਹ ਹੋਰ ਪਾਸੇ ਨਹੀਂ, ਇਹ ਇਹ ਵੀ ਚੜੇ ਸੀ ਆਪਾਂ, ਫਿਰ
ਹਾਂ,
ਮੈਟਰੋ ਦਾ ਥਾਂ ਥਾਂ ਤੇ ਆ।
ਆਪਾਂ ਇਹ ਉਹ ਕਰ ਲਈ ਸੀ, ਟ੍ਰਾਂਸਫਰ ਕਰ ਟ੍ਰਾਂਸਫਰ ਕਰ ਕਰ ਲਈ, ਟ੍ਰਾਂਸਫਰ ਕਰ ਲਈ।
ਠੀਕ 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 ਠੀਕ। ਆਹ ਗੱਡੀਆਂ ਚਾਚੇ ਤੂੰ ਕਹਿੰਦਾ ਵੀ ਇਹ ਵੱਢ ਟੁੱਕ ਹੋਣੀ ਹੈ, ਖਤਮ ਗੱਡੀ ਇਹ।
ਖਤਮ ਹੈ ਗੱਡੀਆਂ, ਖਤਮ ਹੈ ਸਾਰੀਆਂ। ਇਹ ਜਿਹੜਾ
ਯਾਰ ਆਹ ਗੱਡੀ ਕਿੱਧਰ ਦੇ ਮਾੜੀ ਹੈ, ਮੈਨੂੰ ਐਂ ਦੱਸ ਖੜੀ ਜਿਹੜੀ ਆ ਇਹ ਐਕਸਪਾਇਰ ਹੋਣੀ ਹੈ, ਕਿਆ ਚੀਜ਼ ਹੈ ਇਹ?
ਹਾਂ ਹਾਂ, ਸਾਰੇ ਗੱਡੀ ਐਕਸਪਾਇਰ ਹੋ ਗਈਆਂ ਇਹ। ਇਹ ਦਸ ਸਾਲ ਚੱਲੀਆਂ, ਦਸ ਸਾਲ ਬਾਅਦ ਸਿੱਟ ਦੇਣੀਆਂ ਇਹ।
ਅੱਛਾ, ਇਹ ਦਸ ਦਸ ਸਾਲ ਵਾਲੀਆਂ ਗੱਡੀਆਂ ਆ, ਇਹਦਾ ਤਾਂ ਬੁਰਾ ਹਾਲ ਹੈ ਆਹ ਟੇਪ ਟੂਪ ਇਹ ਹੂੰ
ਇਹਨੇ ਐਕਸੀਡੈਂਟ ਹੋਈ ਨਹੀਂ ਹੈ। ਇਹ ਕਿਆ ਦੇਖ, ਹਾਈਬ੍ਰਿਡ ਗੱਡੀ ਯਾਰ, ਆਪਣੇ ਇੰਡੀਆ ਹੋਣਾ ਹੀ ਹਾਈਬ੍ਰਿਡ, ਹਾਈਬ੍ਰਿਡ ਹੈ।
ਅੱਛਾ, ਇਹ ਅੱਛਾ ਹਾਈਬ੍ਰਿਡ ਹੈ ਇਹ। ਹਾਂ,
ਹਾਈਵੇ ਇਹ ਇਹਦੀ ਵਾਧੂ ਕਰਕੇ ਅੰਦਰ ਨਹੀਂ ਅਸੀਂ ਕੰਟੇਨਰ ਆਉਂਦੇ ਆਪਣੇ ਇੱਥੇ, ਐ ਬੈਕ ਕਰਕੇ ਅੰਦਰ ਕੱਢਣੇ ਨੇ ਗੱਡੀ ਸਾਰੀ ਬਾਹਰ।
ਇਹ ਇਹਦੇ ਵੱਢ ਟੁੱਕ ਕਰ ਦੇਣੀ ਦੀ ਹੈ। ਹਾਂ, ਇੰਜਣ ਕਿੱਥੇ ਜਾਂਦੇ ਫਿਰ?
ਅੰਦਰ ਬਈ ਇਹਨੇ ਆਪਣਾ ਮਿਡਲ ਈਸਟ ਦੇ ਵਿੱਚ ਤਾਂ ਜੇ ਜਿਵੇਂ ਉੱਧਰ ਆਪਣਾ ਸਾਊਥ ਅਫਰੀਕਾ ਵਾਲੀ ਸਾਈਡ, ਫਿਰ ਉਹ ਗੱਡੀ ਉਹ ਗੱਡੀਆਂ ਅੰਜਨ ਬੋਡੀਆਂ ਦੂਜੀਆਂ ਲੈ ਕੇ ਉਹਨਾਂ 'ਚ ਅੰਜਨ ਫਿੱਟ ਕਰ ਦਿੰਦੇ।
ਉਹ ਉਹ ਕਿਆ ਕਰਦੇ ਫਿਰ? ਉਹ ਗੱਡੀ 'ਚ ਰੱਖਦੇ।
ਹਾਂ ਹਾਂ ਹਾਂ, ਉਹ ਚੀਜ਼ ਇਹਦੇ ਅੰਦਰ ਹੀ ਅੰਦਰ ਅੱਜ ਛੁੱਟੀ ਕਰਕੇ ਅੰਦਰ ਸਾਰੇ ਇਹਦੇ ਵਿੱਚ ਨਾ ਦੇਖ, ਇਹ ਸਾਰੀਆਂ ਗੱਡੀਆਂ ਵੱਢਣ ਵਾਸਤੇ ਬਣੀਆਂ ਸਾਰੇ ਵਿੱਚ ਇਹ ਸਕ੍ਰੈਪ ਕਰਦੇ ਵਿੱਚੋਂ ਕਰਦੇ।
ਅੱਛਾ, ਪੱਕੀ ਗੱਲ ਆ ਉਹ। ਹਾਂ, ਵੱਢ ਟੁੱਕ ਜੀ ਤਾਂ ਕਰਦੇ ਆ ਅੰਦਰ।
ਹਾਂ,
ਅੱਛਾ, ਦੇਖ ਲਓ, ਨਵੀਆਂ ਨਵੀਆਂ ਗੱਡੀਆਂ ਯਾਰ, ਨਾਲੇ ਸਨ ਰੂਫ ਵਾਲੀ,
ਹੈਗੇ ਆ, ਉਧਰ ਬੈਠੇ ਆ ਚੱਕਰ ਬਾਈ। ਓਏ,
ਸਨ ਰੂਫ ਵਾਲੇ।
ਉਹ ਬੈਠੇ ਆ ਉਧਰ, ਉਹਦੇ ਬੈਠੇ।
ਕਿੱਧਰ ਨਹੀਂ ਨਹੀਂ ਅੰਦਰ ਹੈਗਾ।
ਆਪਣਾ ਬੰਦਾ ਤਾਂ ਜਿਹੜਾ ਉਹ ਸਨ ਰੂਫ
Are you?
ਮਿਲ ਗਿਆ ਬੰਦਾ।
ਅਰੇ
ਆ
ਤਾਂ ਬਣਾਉਣੀ ਪੈਂਦੀ ਆ।
ਆ
ਇਹ ਇਹ ਗੱਡੀਆਂ ਸਾਰੀਆਂ ਸਕ੍ਰੈਪ ਹੋਣੀ।
ਅੱਛਾ
He said, I am not container. Uh, Singh container, I'm his friend. He asked me go there and show show inside.
Mazi. Uh, uh,
Nothing, nothing. You know container and Singh. Singh transport. I'm his friend. He asked me you can show the, the, their car.
ਅੱਛਾ
I will not subscribing. This subscribe.
ਅੱਛਾ, ਸਕ੍ਰੈਪ ਵਗੈਰਾ ਤੇ ਗੱਡੀ ਗੁੱਡੀਆਂ ਦੇ ਵਿੱਚ
Before you bring container here.
Yeah, yeah, before I come container. They, he's come from India.
Okay.
Yeah, it's uh, tourist. He's a YouTuber. He said, wow, he's looking so many new car, cut and car, then go bring back.
They say bring container Tuesday.
Yeah, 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 yeah. I ਸਾਰੇ ਸਕ੍ਰੈਪ ਕਰਨੀ ਗੱਡੀਆਂ ਵੱਢਣ ਵਾਸਤੇ ਰੱਖੀ ਹੋਈ ਹੈ।
ਅੱਛਾ ਜੀ, ਆ ਜਾ ਆ ਜਾ।
ਯਾ ਇਹ ਕੰਟੇਨਰ ਲਾਉਣਾ, ਇਹ ਟਾਇਰ ਲਾ ਕੇ ਵਿੱਚ ਜਿਹਨੇ ਵਿੱਚੋਂ, ਹਾਂ, ਟਾਇਰ ਸਾਰੇ ਵਿੱਚ ਵਿੱਚ ਟਾਇਰ ਦੇ ਜਿਹਨੇ ਸਾਰਾ ਕੁਝ ਸਾਰਾ ਵਿੱਚ ਇੱਥੇ ਇਕੱਠ ਹੋਈ ਨੇ ਗੱਡੀਆਂ ਸਾਰੀਆਂ।
ਅੱਛਾ, ਟਾ- ਟਾਇਰ ਨਵਿਆਂ ਨਾਲ ਦੀ ਪਏ ਹੈ। ਅੱਛਾ, ਆਹ ਗੱਡੀਆਂ ਸਕ੍ਰੈਪ ਵਾਲਾ ਆਹ ਕੱਟ ਹੋਣ
ਇਹ ਸਾਰੇ ਸਕ੍ਰੈਪ ਸਾਰੀਆਂ ਵੱਢ ਹੋਣੀਆਂ।
ਆ ਵੀ।
ਹਾਂ, ਸਾਰੀਆਂ ਸਾਰੀਆਂ
ਅੱਛਾ,
ਆਹ ਸਾਰੇ ਵੱਢ ਗੱਡੀ ਹੈ ਵਿੱਚ ਉਹਦਾ ਟੋਇਟਾ ਤੇ ਕਨੇਡਾ ਦੂਜੀ ਸਾਰੇ ਟੋਇਟਾ ਗੱਡੀਆਂ ਸਾਰੀਆਂ ਹੈ।
ਆਹ ਆਹ ਤਾਂ ਪੂਰੀ ਘੈਂਟ ਗੱਡੀ ਖੜੀ ਆ, ਟੋਇਟਾ ਕੰਪਨੀ ਨਾਲੇ ਹੈ ਨਾ।
ਹਾਂ, ਬਾਕੀ ਟਾਇਰ ਕੱਢਣੇ ਅਗਰ ਨਹੀਂ ਬੋਡੀ ਬਾਹਰ ਨਾ ਨਹੀਂ, ਅੰਦਰ ਬਾਹਰ ਲੈ ਜਾਣਾ ਬਸ।
ਅੱਛਾ, ਤਾਂ ਨਵੀਆਂ ਹੀ ਗੱਡੀਆਂ ਨੂੰ ਚੱਕ ਚੱਕ ਮਾਰੀ ਜਾਂਦੇ ਤਾਂ ਇੱਧਰ ਉੱਧਰ ਹੈ।
ਬਸ ਬਸ ਬਸ। ਹਾਂ ਹਾਂ,
ਕਿਆ ਬਾਤ ਹੈ।
ਚਲੋ ਆ ਜਾਓ। ਸੋ ਓਕੇ, Bye
ਚਲੋ।
Thank you.
bye.
ਹਾਂ,
ਓਕੇ, ਸਾਰੀਆਂ ਵੱਢਣ,
ਨਾ ਪਤਾ ਫੋਟੋ ਨਾ ਬਣਾ।
ਜਿੰਨੇ ਆ ਸਾਰੀਆਂ ਗੱਡੀਆਂ ਖੜੀਆਂ ਜਿਹੜੀਆਂ
ਸਾਰੀਆਂ ਵੱਢਣ ਟੁੱਕਣ ਵਾਲੀਆਂ ਇਹ
ਯਾਰ, ਇੰਨੀ ਘੈਂਟ ਘੈਂਟ ਦਾ ਗੱਡੀ, ਬੱਲੇ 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 ਬੱਲੇ, ਨਵੀਂ।
ਸਾਰੀਆਂ ਵੱਢ ਸਾਰੀਆਂ ਵੱਢਣ ਵਾਲੀਆਂ ਤੇ ਇਹ ਸਾਰੀਆਂ ਵੱਢ ਹੋਣੀਆਂ ਤੇ
ਇਹ ਮਤਲਬ ਦਸ ਸਾਲ ਟੱਪੇ ਹੋਏ, ਕਿਆ ਮਤਲਬ ਇਹਦਾ ਯਾਰ?
ਦਸ ਬਾਰਾਂ ਸਾਲ ਦੇ ਟੱਪੇ ਮੈਂ ਸਾਰੀਆਂ ਵੱਢ ਹੋਣੀਆਂ।
ਇਹ ਤਾਂ ਨਵੀਆਂ ਆਇਆ ਚਾਚੇ ਯਾਰ। ਨਹੀਂ ਯਾਰ,
ਉਹ ਯਾਰ ਕਿੰਨੇ ਮੰਨੇ ਦੀ ਹੁੰਦੀ ਗੱਲ ਆ।
ਯਾਰ ਮੈਂ ਮੈਂ ਕਿਵੇਂ ਮੰਨ ਮੈਂ ਨਵੀਆਂ ਐਨੇ ਨਵੀਆਂ ਗੱਡੀਆਂ ਕੌਣ ਤੋੜ ਦੂੰਗਾ?
ਕਿਉਂ ਮਨ ਇਹ ਦੇਖ, ਆ ਦੇਖ, ਆ ਆ ਬੀ ਐਮ ਡਬਲਯੂ ਆ ਵੀ ਵੱਢਣੀ ਹੈ।
ਲੈ ਦੱਸ, ਆਹ ਗੱਡੀ ਤਾਂ ਨਵੀਂ, ਇਹ ਚ ਕਿਆ ਵਿਗੜਿਆ ਵਾ?
ਆ ਬੀ ਐਮ ਡਬਲਯੂ, ਇਹਨੇ ਸਾਰੀਆਂ ਗੱਡੀਆਂ ਖੜੇ, ਸਾਰੀਆਂ ਗੱਡੀਆਂ ਵੱਢ ਹੋਣੀਆਂ ਇਹ।
ਇਹਦਾ ਵਿਗੜਿਆ ਕੁਝ ਨਹੀਂ, ਬਸ ਇੱਥੇ ਥੋਂ ਕਰਨੀ
ਇਹ ਰੂਲ, ਇਹ ਮਤਲਬ ਰੂਲ ਰੈਗੂਲੇਸ਼ਨ ਹੈ
ਰੂਲ ਐਂਡ ਰੈਗੂਲੇਸ਼ਨ ਇੱਥੋਂ ਦਾ।
ਯਾਰ। ਕਮਾਲ ਯਾਰ ਚਾਚੇ।
ਇਹ ਇਹ ਟੰਗੇ ਮੈਂ ਇਹਨੇ ਵੱਢ ਵੱਢ ਕੇ ਸਾਰੇ, ਇਹਨੇ ਸਾਰੇ ਸਟੋਰ ਹੈ ਵੱਢ ਕੇ ਇਹ
ਆਹ ਲੈ ਦੱਸ ਹੈ। ਅੱਛਾ,
ਇਹ ਮੋਟਰਸਾਈਕਲ ਵੀ ਜਿਹੜਾ ਨਹੀਂ ਜ਼ਰੂਰਤ ਉਹ ਵੱਢ ਵੱਢ ਸਿੱਟੀ ਜਾਂਦੇ।
ਪੱਕੀ ਗੱਲ ਹੈ ਜੀ। ਆਹ ਹੋ ਗਿਆ ਹੁਣ ਇੱਥੇ ਕੰਟੇਨਰ ਹੈ, ਇਹਨਾਂ ਵਿੱਚ ਜਾਂਦਾ ਫਿਰ ਮਾਲ ਲੋਡ ਹੋ ਕੇ ਹੁੰਦਾ।
ਹਾਂ, ਆਹ ਇਹਨੇ ਮਾਲ ਮਾਲ ਹੋ ਪੈ ਜਾਣੇ, ਤੁਹਾਨੂੰ ਗੱਡੀ ਮੋੜਨੀ ਹੈ।
ਆ ਤਾਂ ਚੱਲ, ਹਾਂ ਚਲ ਮੋੜ ਲਓ। ਉਹ ਉਹਦੇ ਉੱਪਰ ਗੱਡੀ ਦੇ ਕਿੱਥੇ ਚੜਾਤੀ ਉੱਪਰ ਹੈ।
ਇਹਨੇ ਸਾਰੀਆਂ ਦੇ ਇਹ ਲੱਦੀਆਂ ਨਾ, ਇਹ ਇਹ- ਇਹ ਸਾਰੀਆਂ ਵੱਢ ਹੋਣੀਆਂ, ਕਰੇਨਾਂ ਚੱਕ ਉੱਤੇ ਰੱਖੇ ਨੇ।
ਕਰੇਨ ਨਾਲ ਚੱਕ ਕੇ ਰੱਖ ਦਿੰਦੇ।
ਕਮਾਲ ਹੈ ਯਾਰ ਇਹਦਾ। ਅਸੀਂ ਉੱਥੇ ਰੋਈ ਜਾਂਦੇ ਵਿਚਾਰੇ।
ਇੱਥੇ ਅਹ, ਜਿਹੜੀ ਗੱਡੀ ਥੋਂ ਕਰਨੀ ਆ ਨਾ, ਜਿਹੜੀ ਸਿੱਟਣੀ ਆ, ਉਹਦੇ ਪੈਸੇ ਦੇਣੇ ਪੈਂਦੇ ਆ ਕੋਲੋਂ।
ਹਾਂਜੀ,
ਆ ਅਸੀਂ ਨਾਲ ਪੈਸੇ ਵੀ ਦਿੰਨੇ ਆ,
ਮਤਲਬ ਜਿਹੜੀ ਗੱਡੀ ਇੱਥੇ ਕਟਾਉਣ ਵਢਾਉਣ ਨੂੰ ਭੇਜਣੀ, ਉਹਦੇ ਪੈਸੇ ਦੇਣੇ ਆ।
ਮੰਨ ਲਾ ਹੁਣ ਜੇ ਮੈਂ ਗੱਡੀ ਮੈਨੂੰ ਚਾਹੀਦੀ ਆ,
ਪੈਸੇ ਵੀ ਦੇਣੇ ਆ। ਆਨੇ ਆਦੇ ਆ ਵਿੱਚ ਨੂੰ ਬਣਿਆ ਵਾ, ਸਿੱਧਾ ਟਰਾਲਾ ਪਿੱਛੇ ਲਾ ਦੇਣਾ ਉਹਨੇ, ਵੱਢ ਵੱਢ ਕੇ ਉਹ ਆਪਣਾ ਜਿਹੜੇ ਅੰਜਨ ਦੇ ਅੰਜਨ ਕੱਢੇ ਪਾਸਾ ਲੈਣਾ, ਬੋਡੀ ਮਾਰਨੀ ਚਲਾ ਕੇ ਬਾਹਰ ਬਸ।
ਹਾਂ ਹਾਂ, ਨਹੀਂ ਉਹਨਾਂ ਨੇ ਸਪੇਅਰ ਜਿਹੜਾ ਆਹ ਸਕ੍ਰੈਪ ਇਹਦੇ ਪੈਸੇ ਪੂਸੇ ਨਹੀਂ ਕਮਾਉਣੇ ਇਹਨਾਂ ਨੇ।
ਬਈ ਉਹ ਕਮਾਉਂਗੇ ਇਹ ਜਾਂ ਇਹ ਉਹਨਾਂ ਦਾ ਕਮਾਉਣੇ ਜਿਹੜੇ ਆਪਣਾ ਇਹਦੇ ਉਹਨੇ ਸ਼ਿਪਰ ਆਉਣੇ ਇਹਨਾਂ ਦੇ, ਜਿਹੜੇ ਖਰੀਦਣ ਵਾਸਤੇ ਆਉਣੇ ਉਹਨਾਂ ਦਾ ਕਮਾਉਣੇ।
ਉਹ ਵੀ ਗੱਲ, ਉਹ ਤਾਂ ਗੱਲ ਠੀਕ ਹੈ, ਫਿਰ ਤੁਸੀਂ ਨਾਲ ਕਹਿੰਦੇ ਵੀ ਆਪਣੇ
ਆਪਾਂ ਨੂੰ ਤਾਂ ਦੇਣੇ ਪੈਂਦੇ ਆ।
ਇਹ ਇਹ ਆਹ ਦੇ ਕਿੰਨੇ ਨਾਲ ਆਹ ਖੜਾ, ਇਹ ਕਿੰਨੇ ਆਪਣੇ ਪੰਜਾਬੀ ਨਹੀਂ ਲਾਇਆ ਬਾਈ।
ਅਸੀਂ ਦੇਣੇ ਪੈਣੇ ਆ ਗੱਡੀ ਦੇ। ਹਾਂ, ਅੱਛਾ, ਉਹ ਜਿਹੜਾ ਅੰਦਰ ਕੰਟੇਨਰ ਖੜਾ ਨਾ।
ਇਹਦੇ ਵਿੱਚ ਲੋਡ ਹੋਣਾ, ਇਹ ਲੋਡ ਹੋ ਰਿਹਾ ਮਾਲ। ਆਹ ਜਿਹੜਾ ਡਬਲਯੂ ਐਚ ਲਿਖਿਆ ਵਾ, ਇਹ ਆਹ ਜਿਹੜਾ ਨੀਲਾ ਖੜਾ ਹੈ, ਇਹ ਮਾਲ ਲੋਡ ਹੋ ਰਿਹਾ ਇਹਦੇ ਵਿੱਚ।
ਹਾਂ ਹਾਂ, ਅੱਛਾ, ਮਾਲ ਲੋਡ ਹੋ ਰਿਹਾ ਇਹਦੇ ਵਿੱਚ ਹੁਣ।
ਆਹ ਉਹਦੇ ਉਹਦੇ ਕੁੰਡੇ ਖੁੱਲੇ ਵੇ, ਇਹ ਸਾਰਾ ਮਾਲ ਲੋਡ ਹੋ ਰਿਹਾ ਇਹਦੇ ਵਿੱਚ ਹਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸਾਰੀਆਂ ਗੱਡੀਆਂ ਸਾਰੀਆਂ ਪਈ ਵੱਢ ਹੋਣ ਵਾਲੀਆਂ ਇਹ।
ਮੈਂ ਹੈਰਾਨ ਹਾਂ ਯਾਰ ਚਾਚਾ ਇਹ ਗੱਲ ਤੇ ਵੀ ਇੰਡੀਆ ਵਿੱਚ ਤਾਂ ਮੈਂ ਕਹਿੰਦਾ ਬੁੜੀ ਵੀ ਹੋ ਜਾਂਦੀ ਵਿਚਾਰੀ, ਫੇਰ ਗਾਹਾਂ ਤੇ ਗਾਹਾਂ, ਗਾਹਾਂ ਤੇ ਗਾਹਾਂ ਨੂੰ ਰੀਨਿਊ ਕਰਵਾਈ ਜਾਂਦੇ ਆ।
ਹੁਣ ਤੋਂ ਹੁਣ ਤੋਂ ਆਲਰੇਡੀ ਤਾਂ ਮੈਂ ਤੈਨੂੰ ਬੀ ਐਮ ਡਬਲਯੂ ਦਿਖਾਈ ਉਹ ਗੱਡੀ, ਉਹ ਕਿ ਉਹ ਤੂੰ ਕਹਿੰਦਾ ਵੀ ਆਪਣਾ ਵੱਡੇ ਜਿਨ੍ਹਾਂ ਦੇ ਅੰਜ ਸਾਹਮਣੇ ਆ ਐ ਖੜੀਆਂ ਇੱਥੋਂ ਸਾਰੀਆਂ ਅੰਦਰ ਗੱਡੀਆਂ ਖੜੀਆਂ ਨੇ ਸਾਰੀਆਂ ਹੀ।
ਹਾਂ,
ਇਹ ਨੰਬਰ ਪਲੇਟ ਤੋੜ ਕੇ ਉਹਨੂੰ ਬੁਲਾ ਦੇ ਸਾਰਾ।
ਉਹ ਉਹ ਨੰਬਰ ਪਲੇਟ ਟੁੱਟੀ ਹੁੰਦੀ ਆ ਉਹਦੀ।
ਆ ਦੇਖੇ ਇਧਰ ਸਾਈਡ ਨੂੰ, ਇਹ ਆ ਦੇਖ, ਇਹ ਇਧਰ ਆ ਦੇਖ, ਆ ਦੇਖ ਆਹ ਨੰਬਰ ਨੰਬਰ ਆ ਬੀ ਐਮ ਡਬਲਯੂ ਸਾਰੀਆਂ ਪਿੱਛੇ ਖੜੀਆਂ ਇਹ, ਸਾਰੀਆਂ ਗੱਡੀਆਂ ਸਾਰੀਆਂ ਵੱਢ ਹੋਣ ਵਾਲੀਆਂ ਇਹ।
ਅੱਛਾ, ਹਾਂ, ਨੰਬਰ ਪਲੇਟ ਤੋੜਤੀ ਇਹਨਾਂ ਨੇ। ਯਾਰ ਆਹ ਤਾਂ ਨਵੀਂ ਉਹ ਚਾਚੇ ਯਾਰ ਗੱਡੀ ਸਾਡਾ।
ਉਹਦੇ ਉਹਦੇ ਪਿੱਛੇ ਜਿਹੜੀ ਖੜੀ ਹੈ ਐਕਸੈਸ ਗੱਡੀ, ਐਕਸੈਸ ਐਕਸੈਸ ਗੱਡੀ ਉਹ ਖੜੀ ਹੈ, ਉਹ ਕਾਲੀ ਲੈਕਸਸ ਖੜੀ ਹੈ।
ਉਹ ਹਾਂ, ਗੱਡੀ ਉਹ ਵੀ ਮਾੜੀ ਨਹੀਂ, ਉਹ ਖੜੀ ਜਿਹੜੀ ਪਿੱਛੇ।
ਇਹ ਸਾਰੀਆਂ ਵੱਢ ਹੋਣੀਆਂ।
ਹਾਂ,
ਉਹ ਮਿੰਨੀ ਕੂਪਰ ਦੇਖ ਲੈ ਖੜੀ ਭੈਣ ਕਿੱਡੀ ਵਧੀਆ,
ਆਹ ਮਿਨੀ ਕੂਪਰ ਖੜੀ ਆ, ਮਿਨੀ ਕੂਪਰ ਇਹ ਵੱਢ ਹੋਣੀ ਹੈ।
ਉਹ ਲੈ ਯਾਰ ਮਿੰਨੀ ਕੂਪਰ ਪੜ ਦੇਣੀ ਹੈ
ਆਹਾ ਜਿੰਨੇ ਸਾਰੀਆਂ ਦੇ ਆ ਆ ਦੂਜੀ ਖੜੀ ਆ ਆਪਣਾ ਜਿਹੜੀ ਆਪਣਾ ਦੂਜੀ ਆਪਣਾ ਬਿੱਲੂ ਨੋ- ਇਹ ਨੋ- ਨੋਵਾ ਦੀ ਭੈਣ ਹੀ ਆ, ਨੋਵਾ ਤੋਂ ਵੱਡੀ ਗੱਡੀ ਆ ਸਾਰੀ।
ਉਹ ਵੀ ਖੜੀ ਆ ਮਿੰਨੀ ਕੂਪਰ ਉਹਦੇ। ਨੋਹਾ ਨੋਹਾ
ਯਾਰ। ਆਹ ਮਿੰਨੀ ਕੂਪਰ ਦਾ ਮੈਨੂੰ ਮੈਂ ਹੈਰਾਨ ਆ ਯਾਰ। ਆਹ ਤਾਂ
ਆਹ ਦੇਖ ਲੈ ਮਿੰਨੀ ਕੂਪਰ ਦੇ ਉਹਦੇ ਇੱਕ ਉਹ ਖੜੀ ਆ,
ਆਹ ਮਿਨੀ ਕੂਪਰ
ਆਹ
ਦੋ
ਇੱਕ ਆ ਸਾਰੀ ਖੜੀ ਹੈ।
ਇੱਕ ਉਹ ਖੜੀ ਹੈ ਅੰਦਰ ਵੀ ਖੜੀ ਹੈ ਇੱਕ,
ਤਿੰਨ, ਇੱਕ ਉਹ ਖੜੀ, ਇੱਕ ਉਹਦੇ ਵਿੱਚ ਖੜੀ ਆ।
ਆ ਸਾਰੀ ਸਾ ਸਾਰੀ ਆਏ ਤਾਂ ਪਤਾ ਕੀ ਆਦਮਾ ਦੋ ਗੋਦਾਮ ਦਿਖਾ, ਇਹੋ ਜਿਹੇ ਚਾਲੀ ਪੰਜਾਹ ਗੋਦਾਮ ਕਿੱਥੇ ਗੱਡੀਆਂ ਐ ਲੱਦੀਆਂ ਵੱਢ ਵੱਢ ਕੇ ਜਾਣ ਵਾਸਤੇ।
ਇੱਕ ਉਹ ਵੀ ਖੜੀ ਵਿੱਚ। ਹਾਂ, ਸਹੀ ਗੱਲ ਹੈ।
ਹਾਂ, ਇਹ ਬਸ ਖਤਮ ਹੈ, ਖਤਮ ਹੈ, ਖਤਮ ਹੈ ਰੋਡ ਤੇ।
ਅੱਛਾ, ਇਹ ਜਾਣੀ ਰੋਡ ਪਰ ਚੜ੍ਹ ਨਹੀਂ ਸਕਦੀਆਂ ਬਸ ਗੌਰਮੈਂਟ ਦਾ ਉਹ ਆ।
ਇਹ ਵੀ ਚੱਕ ਚੱਕ ਕੇ ਲੈਣੀ ਹੈ, ਪਰਮਿਟ ਲੈਂਦੇ ਨਹੀਂ, ਘਰੇ ਖੜੀਆਂ, ਦੂਜੀ ਨਵੀਂ
ਰੋਡ ਪਰਮਿਟ ਲੈਂਦਾ ਨਹੀਂ, ਬਸ ਉਹ ਫਿਰ ਤੋੜ ਦਿੰਦੇ ਆ।
ਹਾਂ।
ਗੱਡੀ ਲੈ ਲਈ। ਇਹ ਚਕਾ ਨਾਲੇ ਚਕਾਉਣੀ, ਨਾਲੇ ਉਹਨੂੰ ਪੈਸੇ ਦੇਣੇ।
ਉਹ ਤਾਂ ਬਾਈ ਦੀ ਨੌਕਰੀ ਤੇ ਇੱਕ ਚੀਨਾ ਨਹੀਂ ਸੀ ਹੁੰਦਾ ਉਹਦਾ ਮਾਲਕ,
ਹੂੰ।
ਹਾਂ,
ਉਹ ਇੱਕ ਵਾਰੀ ਉਦੋਂ ਕਹਿੰਦਾ ਮੈਨੂੰ, ਕਹਿੰਦਾ ਗੱਡੀ ਲੈ ਜਾਓ ਚੱਕ ਕੇ ਲੈ ਜਾਣੀ ਤਾਂ।
ਹੂੰ
ਮੈਂ ਕਿੰਨੇ ਪੈਸੇ? ਕਹਿੰਦਾ ਮਸਾਜ ਛੀਨ, ਕਹਿੰਦਾ ਲੈ ਜਾ। ਮੈਂ ਤਾਂ ਥੋਂਗ ਦੇ ਪੈਸੇ ਦੇਣੇ, ਕਹਿੰਦਾ ਲੈ ਜਾਓ ਲੈ ਜਾਣੀ ਤਾਂ ਚਲਾਉਣੀ ਤਾਂ।
ਲਓ ਜੀ, ਨਹੀਂ ਲੈ ਜਾਓ।
ਅਸੀਂ ਉਹ ਉੱਥੇ ਉਹ ਭੈਣ ਕੀ ਕਰਨੀ ਮਤਲਬ
ਇੱਧਰ ਨੂੰ ਇੱਧਰ ਨੂੰ ਕੋਰਨਰ ਚ ਇਹਦੇ ਸਾਰੀ ਗਡਾਵੇਂ ਕਿਤਾਬ ਇਹਦੇ ਇਹਦੇ ਇਹਦੀ ਆ ਖੜੀ ਆ, ਆ ਵੀ ਨਹੀਂ ਆ ਜਿਹੜੀ ਆ ਆ ਖੜੀ, ਇਹਦੀ ਵੱਢ ਲਿਆਣੀ ਹੈ, ਵੱਢਣ ਵਾਲੀ ਹੈ।
ਹਾਂ, ਨਹੀਂ ਆਹ ਤਾਂ ਨੰਬਰ ਲੱਗੇ ਵੇ ਇਹਦੇ ਨਾਲ ਖੜੀ। ਹਾਂ ਜੀ, ਹਾਂ
ਇਹਦੀ ਮਗਰਲੀ ਵੱਢਣ ਵਾਲੀ ਖੜੀ ਆ, ਆ ਵੀ ਮਗਰ ਵੱਢਣ ਵਾਲੀ ਖੜੀ ਆ।
ਹਾਂ ਹਾਂ ਅੱਛਾ
ਵਿੱਚ ਆਪਦੀਆਂ ਵੀ ਜਿਹੜੀ ਚੰਗੀਆਂ ਕਈ ਵਾਰੀ ਬਣਾ ਕੇ ਸਾਲੇ ਵੇਚ ਵੀ ਦਿੰਦੇ ਆ।
ਕਈ ਵਾਰ ਚੰਗੀਆਂ ਬਣਾ ਕੇ ਵੇਚ ਵੀ ਦਿੰਦੇ ਆ। ਇਹਦੇ ਅਰੇ ਕਿੱਡੀ ਬੜੀ ਆ, ਇਹ ਵੀ ਆ ਵੀ ਵੱਢਣੀ ਆ, ਆ ਵੀ ਵੱਢਣੀ ਆ, ਦੇਖ ਆ ਵੀ ਵੱਢਣੀ ਹੈ।
ਅੱਛਾ ਜੀ, ਜਿਹਨਾਂ ਦਾ ਕੋਈ ਟਾਈਮ ਟੇਬਲ ਹੈ, ਜਿਹਨਾਂ ਦਾ ਕੋਈ ਟਾਈਮ ਟੇਬਲ ਤੇ ਪਿਆ ਹੋਇਆ।
ਆਹ ਘਾਹ ਰਹੇ ਹੋਏ ਪਏ ਸਾਰੇ।
ਆ ਆ ਉਹ ਰੱਖਿਆ, ਇਹ ਘਾਹ ਘਾਹ ਹੋ ਗਿਆ ਖੜਾ ਇਹਨਾਂ ਦੇ ਵਿੱਚ। ਆਹ ਵੀ ਵੱਢਣੀ ਆ, ਦੇਖ ਸਾਰੀਆਂ ਵੱਢਣ, ਸਾਰੀਆਂ ਵੱਢਣ ਵਾਲੀਆਂ ਗੱਡੀਆਂ ਹੈ।
ਹਾਂ, ਠੀਕ ਹੈ ਠੀਕ ਹੈ
ਆਹ
ਆ ਦੇਖ,
ਠੀਕ ਹੈ।
ਮਰਸਡੀ ਦੇ
ਆ ਵੀ ਆ ਰਹੀ, ਆ ਵੀ ਵੱਢਣੀ ਹੈ ਜਿਹੜੀ ਆ ਰਹੀ ਆ, ਵੀ ਵੱਢ ਆ ਵੀ ਵੱਢਣ ਵਾਸਤੇ ਆ ਰਹੀ ਹੈ।
ਅੱਛਾ,
ਆਟੋ ਵਾਲਾ ਲਗਾ ਕੇ ਲੈ ਕੇ
ਹਰ ਵਾਰ ਚੱਲਦੀ ਆ ਰਹੀ ਹੈ ਨਾ।
ਇਹ ਟੋ ਇਹਦੇ ਦੂਜੇ ਨਹੀਂ ਜਿਹੜੇ ਲਾਲ ਅੱਖਰ ਲਾਇਆ ਵਾ, ਉਹ ਗੌਰਮੈਂਟ ਦਾ ਉਹ ਟੋ ਕਰਨ ਵਾਸਤੇ ਲਿਆ ਵਾ ਇਹ।
ਹਾਂ,
ਅੰਦਰ ਦੇਖ ਲਾ ਗੱਡੀਆਂ ਕਿੱਥੇ ਖੜੀਆਂ।
ਟੋ ਮਤਲਬ?
ਯਾਨੀ ਕਿ ਸਿਰਫ ਰੋਡ ਤੇ ਲਿਆ ਗੁਣ ਅੰਦਰ ਇੰਨਾ ਹੀ ਲਾਉਣਾ, ਇਹ ਤੋਂ ਸਵਾਰੀ ਨਹੀਂ ਬਿਠਾ ਸਕਦੇ, ਕੁਛ ਨਹੀਂ ਬਿਠਾ ਸਕਦੇ, ਬਸ ਡਰਾਈਵਰ ਲਿਆ ਸਕਦੇ ਇਹਨੂੰ।
ਅੱਛਾ, ਹੂੰ,
ਆਟੋ ਵਾਲਾ ਆਂਦਾ ਉਹ।
ਹੂੰ
Okay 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 okay, ਠੀਕ ਹੈ ਠੀਕ ਹੈ।
ਚਲੋ ਹਾਂ ਚਲੋ
ਚਲਿਏ।
ਹੋਰ ਕਿਆ, ਚਲੋ ਦੇ ਭਲਾ ਬਾਈ।
ਵਾਪਸ ਹੀ ਭੈਣ ਨੂੰ ਫੋਨ ਲਾਉਂਦਾ।
ਕਦੇ ਗੱਡੀਆਂ ਉੱਤੇ ਇਹ ਬਿਲਡਿੰਗਾਂ ਨੇ ਗੱਡੀਆਂ ਟੌਪ ਤੇ ਜਾਂਦੀਆਂ, ਬੱਸਾਂ ਕੋਈ ਸਾਰੀ ਗੱਡੀ ਉੱਪਰ ਜਾਂਦੀ ਹੈ।
ਪਹੁੰਚ ਗਏ ਜੀ ਫੇਰ ਬੜੇ ਬੜੀਆਂ ਬਿਲਡਿੰਗਾਂ ਦੇ ਵਿੱਚ। ਇਹ ਬਿਲਡਿੰਗਾਂ ਦੇ ਵਿੱਚ ਉੱਪਰ ਚਲੇ ਜਾਂਦੀਆਂ।
ਹਾਂ, ਉੱਪਰ ਉੱਪਰ ਘੁੰਮ ਘੁੰਮ ਕੇ ਘੁੰਮ ਘੁੰਮ ਉੱਤੇ ਜਾਂਦੀ
ਉਹਦੇ ਖੜਾ ਟਰੱਕ ਦੇ ਕਿੱਥੇ ਖੜੀ ਉਹ ਉਹਦੇ
ਅੱਛਾ,
ਉਹ ਉੱਤੇ ਕਿ ਉਹ ਟਰੱਕ ਦੇ ਉੱਤੇ।
ਟਰੱਕ ਖੜੇ
ਹੂੰ, ਮਹਾਰਾਜ ਦੀ ਵੀ ਸਾਂਭ ਸੰਭਾਲ ਪੂਰੀ ਹੈ।
ਇਹਦੇ 'ਚ ਵੀ ਆਹ ਟਰੱਕ ਖੜੇ ਦਾ
ਅੱਛਾ, ਇਹ ਆਹ ਰੇਲਵੇ ਸਟੇਸ਼ਨ ਹੋ ਗਿਆ ਸਿੱਧਾ ਹੈ।
ਹੂੰ ਹੋਰ ਕੀ ਛੱਡ ਨਹੀਂ ਚੱਲਿਆ।
ਅੱਜ ਚੜਾਇਆ ਹੋਣਾ ਸਾਨੂੰ ਤਾਂ ਹੁਣ।
ਖੱਬੇ ਵਾਲੀ ਚ ਖੱਬੇ ਵਾਲੀ ਚ ਨਹੀਂ ਜਾਣਾ, ਪਲੂਨ ਨੂੰ ਨਹੀਂ ਜਾਣਾ ਉਹ ਬਾਬੂ
ਹਾਂ, ਹੋ ਗਲਤ ਆ ਗਈ।
ਤੇ ਹੋਰ ਕੀ ਆ।
ਚੱਲ ਯਾਰ,
ਚਲੋ ਉੱਧਰ ਭਾਈ, ਮੈਂ ਉੱਧਰ ਨੂੰ ਜਾਣਾ ਸੀ, ਮੈਂ ਤਾਂ ਇੱਥੇ ਜਾਣਾ।
ਇਹ ਭੁਲੇਖਾ ਪੈ ਗਿਆ,
ਉਹ ਦੇਖਾ ਹੁਣ ਸਿੰਘ ਜੀ ਤੋਂ ਮੁੜਿਆ ਜੀ
ਗਲਤ ਹੋ ਗਿਆ।
ਆ ਸਿੱਧਾ ਜਾ ਕੇ ਤਾਂ ਪਹਿਲਾਂ ਨਹੀਂ ਦਿਖਾਇਆ, ਕਹਿੰਦਾ ਬਣਿਆ ਘਰ ਤੋਂ ਬਾਅਦ
ਲਓ ਜੀ, ਕੰਟੇਨਰ ਪੋਰਟ ਆ ਗਿਆ ਇੱਥੇ ਤੇ ਚਾਚਾ ਫਿਰ ਆਪਣੇ ਭਾਈ ਉਹ ਲੈ ਕੇ ਜਾਂਦਾ ਏ।
ਇਹ ਸਾਰੇ ਬੜ ਗੱਡੀ ਨੂੰ ਆਪਣੀਆਂ ਆ ਆ ਗੱਡੀਆਂ ਚੱਲ, ਆ ਗੱਡੀ, ਆ ਗੱਡੀ ਆ ਆ ਪੀਲੇ, ਆ ਪੀਲੀਆਂ ਸਾਡੀਆਂ
ਹਾਂ, ਆ ਆ ਆ ਆ ਚੀਜ਼ ਖੜੀ ਚਾਚੇ, ਆ ਗੱਡੀਆਂ ਚਲਾਉਂਦਾ ਚਾਚਾ ਜੀ। ਆ ਪੀਲੀਆਂ ਗੱਡੀਆਂ ਤੁਹਾਡੀਆਂ ਹਨਾ? ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਖੇਤੀ ਹੈ
ਇਹ
ਖੇਤੀਆਂ ਤੇ ਛੇਤੀਆਂ ਛੱਡੀਆਂ ਰੇ।
ਲੈ ਭਾਈ, ਕੰਟੇਨਰ ਪੋਰਟ ਦੇਖ ਲਓ ਜੀ। ਇਹ ਆ ਪਿਆ ਕੰਟੇਨਰ, ਕੰਟੇਨਰ ਜਿਹਨੇ ਜਿਹੜਾ ਮਰਜ਼ੀ ਚਾਹੀਦਾ।
ਲੈ ਲਓ ਉੱਥੋਂ।
ਹਾਂ, ਆਪਣਾ ਲਓ ਸਮਾਨ ਲੋਡ ਕਰੋ, ਇੰਡੀਆ ਨੂੰ ਭੇਜ ਦਿਓ। ਇੰਡੀਆ ਦਾ ਸਮਾਨ ਲੋਡ ਕਰਾਓ, ਇੱਧਰ ਨੂੰ ਲਿਆਓ। ਚੱਲ ਵੀ ਠੀਕ ਹੈ, ਤਾਂ ਫਿਰ ਹੋ ਗਿਆ ਤੇਰਾ ਕੰਟੇਨਰ ਪੋਰਟ ਹੈ, ਇਹ ਵੀ ਦਿਖਾਤਾ।
ਹੂੰ ਇਹ ਸਾਰਾ ਆਹ ਪੁਲ ਪਰ ਗਏ।
ਆਹ ਦੇਖ, ਪਹਿਲਾਂ ਉਹਦੇ ਪਰ ਨੂੰ ਗਏ ਆ ਨਾ ਆਪਾਂ, ਆਪਾਂ ਪੁਲ ਪਰ ਨੂੰ ਗਏ ਹੋਏ ਆ ਪਰ ਨੂੰ।
ਹਾਂ,
ਪੁਲ ਦੇ ਨੀਚੇ ਆ।
ਹੁਣ ਆਪਾਂ ਪੁਲ ਦੇ ਨੀਚੇ ਆ ਗਏ ਹਨਾ।
ਉਹ ਪੁਲ ਦੇ ਨੀਚੇ ਇਹ ਇਹ ਗੱਡੀਆਂ ਲੱਦ ਹੋ ਰਹੀਆਂ ਸਾਰੀਆਂ ਥੱਲੇ।
ਆ ਗੱਡੀ, ਹਾਂ, ਆਹ ਰੱਖ ਰਹੇ, ਚੱਕ ਲੈ ਕੰਟੇਨਰ, ਉਹ ਚੱਕ ਕੇ ਉਹਨਾਂ ਗੱਡੀ 'ਤੇ ਰੱਖ ਦੇਣਾ ਉਹਨਾਂ ਨੂੰ।
ਉਹ ਦੇ ਕਰੇਨਾਂ ਚੱਕ ਤਾਂ, ਉਹ ਦੇ ਕਰੇਨਾਂ ਚੱਕ ਰਹੀਆਂ ਤਾਂ। ਹਾਂ,
ਸੌਖਾ ਕੰਮ ਮੰਦਰ ਭਾਈ, ਔਖਾ ਸੀ।
ਬਸ ਸੌਖਾ ਔਖਾ ਸੌਖਾ ਜਿਹਾ ਲੱਗਦਾ ਹੈ।
ਸਤਿ ਸ਼੍ਰੀ ਅਕਾਲ ਜੀ। ਹੋਰ ਭਾਜੀ, ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਭੂਆ ਦੇ ਮੁੰਡੇ ਜੀ।
ਸਤਿ ਸ੍ਰੀ ਅਕਾਲ ਜੀ। ਹਾਂ।
ਤੇਰੇ ਦਿਓ ਨਾ, ਆ ਵੀ ਦਿਓ ਨਾ, ਉਹ ਵੀ ਦਿਓ ਨਾ, ਇਹ ਵੀ ਤਾਂ ਦਿਓ ਆ।
ਉਹ ਕਿਹਾ ਕਰੇ ਇੱਥੇ ਤੂੰ ਹੋਰ ਬਹੁਤ ਹੈ ਨਹੀਂ ਹੁਣ।
ਉਹ ਸਾਰਾ
ਉਹ ਮੈਂ ਕਿਹਾ ਮੈਨੂੰ ਹੁਣ ਕੀ ਪਤਾ, ਮੈਂ ਮਰਦਾ ਇਸ ਵਾਰ ਆ ਕੋਈ ਹੋਊ ਹੋਰ ਵੀ।
ਮਰਦਾ ਦੇ ਵਾਰੀ।
ਆ ਲੈ ਕੌਫੀ ਪੀਓ ਤੁਸੀਂ ਨਾਲ। ਕਿੱਧਰੋਂ ਆਏ ਆ ਹੁਣ?
ਅਸੀਂ ਤੇ ਉਹ ਕਾਲਿਆਂ ਕੋਲੋਂ।
ਕਿਹੜੇ ਕੋਲ ਗਿਆ ਸੀਗਾ?
ਕਿਹਦਾ ਮੈਂ ਕਿਹਾ ਕੰਨੇ ਨਾਲ ਬੜਾ ਚੜਾਈ ਚੜ ਕੇ ਜਿਹੜਾ ਇੱਧਰ ਹੀ ਸਾਡੇ ਵਾਲਾ।
ਚੜਾਈ ਚੜ ਕੇ। ਅੱਛਾ, ਮਾਰਟਿਨ ਦੇ ਆ ਲਓ।
ਮਾਟੀ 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 ਕੋਲੋਂ ਮਾਟੀ ਕਹੇ ਕਿ ਆਪਣੇ ਬੰਦੇ ਸੀ ਉਹ।
ਦੋ ਅੱਧੇ ਬਜ਼ੁਰਗਾਂ ਦਾ ਬੜਾ
ਮੈਂ ਦਿੰਦਾ,
ਉਹ ਕਹਿੰਦਾ ਨੋ
ਠੀਕ ਹੈ।
ਮੈਂ ਖੋਲ ਕੇ ਦਿੰਦਾ।
ਨੋ ਵੀਡੀਓ ਮੈਂ ਥੋੜਾ ਬਣਾਉਣੀ ਹੈ ਥੋੜਾ ਬਣਾ ਦੋ।
ਉਹ ਡਰ ਜਾਂਦੇ ਆ ਨਾ, ਉਹਨਾਂ ਕੋਲ ਬੰਦੇ ਨਹੀਂ।
ਅਰੇ ਅਸੀਂ ਬਣਾ ਲਏ।
ਸਾਡੇ ਚਾਚੇ ਦੇ ਮਿੱਤਰ ਆ ਜਿਨ੍ਹਾਂ ਦੀ ਸਿੰਘ ਟਰਾਂਸਪੋਰਟ ਆ ਇੱਥੇ ਹਾਂਗਕਾਂਗ ਦੇ ਵਿੱਚ। ਬੜਾ ਨਾਮ ਚੱਲਦਾ ਚਾਚੇ ਦਾ, ਸਾਰੇ ਪਾਸੇ ਜਿੱਥੇ ਜਾਂਦੇ ਆ ਜੱਫੀਆਂ ਪੈਂਦੀਆਂ ਪੂਰੀਆਂ ਕੱਢ ਕੇ, ਬੱਲੇ ਬੱਲੇ ਕਰਾਈ ਵੇ। ਚਾਚੇ ਦੀ ਜਾਣ ਪਛਾਣ ਬਾਬੇ ਨਾਨਕ ਦੀ ਦਇਆ ਨਾਲ ਬਹੁਤ ਸੋਹਣੀ ਹੈਗੀ ਆ। ਆ ਗੱਡੀਆਂ ਚਾਚੇ ਹੈਂ?
ਹਾਂ, ਅਜੇ ਉੱਤੇ ਲਿਖਿਆ ਹੋਇਆ ਸਿੰਘ।
ਅੱਛਾ, ਹਾਏ ਹਾਏ, ਸਿੰਘ ਅੱਖਰ ਤੇ ਮੈਂ ਤੁਹਾਨੂੰ ਦਿਖਾਵਾਂ ਜੀ, ਐ ਖੰਡੇ ਦੇ ਨਾਲ ਇਸੇ।
ਹਾਂ, ਗੱਡੀ ਵੀ ਸੱਤ ਸੌ ਛਿਆਸੀ।
ਅੱਛਾ, ਲਾ ਸੱਤ ਸੌ ਛਿਆਸੀ।
ਹਾਂ, ਗੱਡੀ ਵੀ ਐਲ ਏ ਸੱਤ ਸੌ ਛਿਆਸੀ।
ਅੱਛਾ, ਇਸ ਬਾਕੀ ਸਾਰੀ ਆਹ ਛੱਬੀ ਹੋ ਕੁਛ ਹੈ ਨਾ।
ਯੂ
ਅੱਛਾ, ਆ ਵੀ ਸਿੰਘੇ ਵਾਲਿਆਂ ਦੀ ਹੈ, ਇਹ ਵੀ ਸਿੰਘ ਹੈ।
ਆ ਵੀ ਇਹ ਵੀ ਇਹ ਵੀ ਸਿੰਘ ਵਾਲੇ।
ਅੱਛਾ, ਕਿੰਨੀਆਂ ਗੱਡੀਆਂ ਭਾਜੀ ਕੋਲ ਇੱਥੇ?
ਇਹਦੇ ਕੋਲ ਚ- ਚਾਰ ਟਰਾਲੇ ਹੈ।
ਅੱਛਾ, ਚਾਰ ਟਰਾਲੇ ਆ ਹੈਂ।
ਹਾਂ, ਚਾਰ ਟਰਾਲੇ ਆਪਣੇ।
ਕਿੰਨਾ ਕੁ ਪੁਰਾਣਾ ਕੰਮ ਆ ਭਾਜੀ ਦਾ?
ਇਹਦਾ ਪੁਰਾਣਾ ਕੰਮ ਹੋ ਗਿਆ ਮੇਰਾ ਚੌਦਾਂ ਪੰਦਰਾਂ ਸਾਲ।
ਅੱਛਾ, ਚੌਦਾਂ ਪੰਦਰਾਂ ਸਾਲ ਤੋਂ ਕੰਮ ਚੱਲਦਾ ਉਰੇ ਇਹਨਾਂ ਦਾ।
ਹਾਂਜੀ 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 ਹਾਂਜੀ।
ਇਹ ਵੀ ਮਤਲਬ ਇੱਥੇ ਤੋਂ ਆਪਣੇ ਉਹੀ ਕੰਟੇਨਰ ਵਾਲਾ ਉਹ- ਉਹੀ ਤੁਹਾਡੇ ਜਿੱਥੇ ਤੁਸੀਂ ਗੱਡੀ ਚਲਾਉਂਦੇ ਆ?
ਹਾਂ ਹਾਂ ਹਾਂ, ਉੱਥੇ ਉੱਥੋਂ ਕੰਟੇਨਰ ਲਿਆਉਣੇ ਅਸੀਂ, ਉੱਥੇ ਅਸੀਂ ਅੰਦਰ ਅੰਦਰ ਰਹਿੰਦੇ ਹਾਂ। ਇਹਨਾਂ ਤੋਂ ਕੰਟੇਨਰ ਲੈ ਕੇ ਬਾਹਰ ਜਿਵੇਂ ਬਾਹਰ ਖੋਲਣੇ ਆ, ਪ- ਪਾਉਣਾ ਮਾਲ, ਇਹਨਾਂ ਦਾ ਉਹ ਕੰਮ ਹੈ।
ਹਾਂ, ਓਕੇ।
ਹਾਂ ਹਾਂਜੀ, ਇਹ ਕਿਹੜਾ ਖੜੀ ਹੈ ਸਾਰੇ ਇਹਨਾਂ ਟਰਾਲੇ।
ਇੱਕ ਉਹ ਗੱਡੀ ਖੜੀ ਆ ਪਰਲੇ ਪਾਸੇ, ਠੀਕ ਹੈ, ਠੀਕ। ਇਹ ਇਹਨਾਂ ਦੇ ਇਹ ਪੰਜਾਬ ਵਿੱਚ ਏਰੀਆ ਕਿਹੜਾ ਚਾਚੇ?
ਇਹ ਇੱਕ ਮੁੰਡਾ ਹੈਗਾ ਬੋਟਰ ਤੋਂ।
ਬੂਟਰ ਕਿੱਥੇ ਹੈ?
ਆ ਮੋਗੇ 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 ਮੋਗੇ।
ਅੱਛਾ, ਮੋਗੇ ਜ਼ਿਲ੍ਹੇ ਦਾ, ਠੀਕ ਹੈ।
ਹਾਂ ਜੀ, ਇੱਕ ਮੁ- ਇੱਕ ਮੁੰਡਾ ਢਿੱਲਵਾਂ ਦਾ, ਉਹ ਬਰਨਾਲੇ 'ਚ ਹੈ।
ਉਹ ਬਰਨਾਲੇ ਤੋਂ ਹੈ।
ਹਾਂ ਜੀ ਹਾਂਜੀ।
ਲੈ ਵੀ ਸ਼ਾਇਬ ਆ ਪੰਜਾਬੀ ਹੈ ਯਾਰਾਂ ਦਾ ਯਾਰ, ਕਿਆ ਬਾਤ ਆ।
ਇਹਨੇ ਕਹਾ ਯਾਰਾਂ ਦੇ ਯਾਰ, ਯਾਰਾਂ ਦੇ ਯਾਰ, ਯਾਰਾਂ ਦੇ ਯਾਰ। ਅੱਧੀ ਰਾਤ ਆਵਾਜ਼ ਮਾਰੀ ਉੱਠ ਕੇ ਜਦੇ ਭਾਜੀ ਆ ਗਏ।
ਆਏ ਹੋ ਰੱਬਾ, ਆਏ ਸਵਾਦ ਆ ਫਿਰ ਗੱਲ ਦਾ।
ਇਹਨੂੰ ਕਹਿੰਦੇ ਆਏ ਆਏ ਯਾਰੀਆਂ ਕਮਾਈਆਂ।
ਚਾਚੇ ਫਿਰ ਇੱਕ ਨਹੀਂ ਪਤਾ ਕਿ ਜੇ ਬਗਾਨੇ ਮੁਲਕ 'ਚ ਰਹਿੰਦੇ ਹੋਵੇ ਨਾ ਬੰਦਾ, ਤਾਂ ਆਪਣੀਆਂ ਗੱਲ ਬਣਾ ਕੇ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਆ, ਹਨਾ?
ਆਏ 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 ਜੋ ਬਹੁਤ ਜ਼ਰੂਰੀ, ਬਹੁਤ ਜ਼ਰੂਰੀ।
ਜੇ ਆਪਾਂ ਆਪਣੀ ਕਮਿਊਨਿਟੀ ਵਿੱਚ ਆਪਸ ਵਿੱਚ ਬਣੀ ਵੀ ਹੋਊਗੀ ਤਾਂ ਥਰਡ ਪਰਸਨ ਤੁਹਾਡੇ ਵੱਲ ਉਂਗਲੀ ਨਹੀਂ ਚੱਕ ਕੇ ਦੇ ਸਕਦਾ, ਅੱਖ ਨਹੀਂ ਚੱਕ ਕੇ ਦੇ ਸਕਦਾ, ਹਨਾ?
ਹਾਂ ਹਾਂਜੀ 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 ਹਾਂਜੀ, ਉਸ ਉਹੀ ਚੀਜ਼ ਹੈ, ਉਹੀ ਚੀਜ਼ ਹੈ।
ਇਹ ਗੱਲ ਤਾਂ ਹੈਗੀ ਓ ਹੈਗੀ ਆ।
ਉਹ ਖੜੇ ਬਾਈ ਉਹਨੇ ਗੱਲਾਂ ਕਰ ਰਹੇ ਸਾਰੇ।
ਹਾਂ
ਤੇ ਆਪਣਾ ਐਵੇਂ ਮੈਂ ਬਾਈ ਉਹਨਾਂ ਨੂੰ ਦਿਖਾ ਰਿਹਾ, ਮੈਨੂੰ ਕਹਿੰਦਾ ਹੈ ਇੱਥੇ ਆਹ ਕੰਮ ਵੀ ਹੈ, ਆਹ ਸਭ ਕੁਝ ਹੈ।
ਹਾਂ
ਪੰਜਾਬੀ ਜਿੱਥੇ ਪਹੁੰਚ ਗਏ ਆਪਣੀ ਮਿਹਨਤ ਦੇ ਫਲ ਸਦਕੇ, ਬਸ ਉਹ ਆਪਣਾ ਪਾਵਰ ਹੀ ਕਰਦਾ ਸਾਰਾ, ਆਪਣੀ ਆਪਣੀ ਮਿਹਨਤ ਸਦਕੇ ਸਭ ਕੁਝ ਬਣਾ ਰਿਹਾ।
ਹਾਂ, ਇਹ ਵੀ ਗੱਲ, ਇਹ ਵੀ ਗੱਲ, ਇਹ ਵੀ ਗੱਲ ਹੈ।
ਹਾਂ,
ਪਾਪਾ ਜੀ ਵੀ ਗੱਡੀ ਦੇ ਕੋਲ ਨੂੰ ਖੜ ਖੜ ਕੇ ਦੇਖਦੇ ਆ।
ਆਡੀ ਕੋਲ।
ਆਡੀ ਦੇ ਕੋਲ, ਆਡੀ ਗੱਡੀ ਆ ਭਾਈ, ਆਡੀ ਰੱਖੀ ਹੋਈ ਹੈ ਇਹਨਾਂ ਨੇ, ਬਾਨਵੇਂ ਅਠਾਨਵੇਂ।
ਹਾਂ, ਉਹ ਮੁੰਡੇ ਪਤਾ ਇਹ ਮੇਰੇ ਮਾਲਕ ਹੈ ਕੁਲਵੰਤ।
ਹਾਂ,
ਉਹਨੇ ਕੇ ਪਤਾ
ਹਾਂ ਚਾਚੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ।
ਸਤਿ ਸ਼੍ਰੀ ਅਕਾਲ, ਠੀਕ ਆ।
ਵਾਹ, ਪ੍ਰੋਗਰਾਮ ਦੇਖ ਲਾ, ਆਪਣੇ ਪੰਜਾਬੀਆਂ ਨੇ ਝੰਡੇ ਗੱਡੇ ਵੇ ਸਾਰੇ ਪਾਸੇ।
ਝੰਡੇ ਗੱਡੇ ਬਣੇ ਆ ਬਿਲਕੁਲ। ਇਹ ਇੱਧਰ ਜਿੱਥੇ ਦੇਸ਼ ਆ ਵੀ ਚਾਚੇ ਆਪਣਾ ਇੱਧਰ ਦਾ ਪੰਜਾਬੀ ਵੀ ਮੈਂ ਵੀਰ ਤੇਰਾ ਚਾਚਾ ਕਹਿੰਦਾ, ਤੂੰ ਵੀਰ ਕਹਿੰਦਾ।
ਹਾਂ, ਜਿੱਥੇ ਕੰਮ ਲੋਟ ਆਉਂਦਾ। ਹਾਂ ਹਾਂ, ਤੂੰ ਵੀ ਚਾਚਾ ਹੀ ਕਹਿਣ ਲੱਗ ਜਾ ਹੁਣ। ਉਹ ਉਹੀ ਗੱਲ ਹੋ ਗਈ, ਮੇਰਾ ਚਾਚਾ ਸਾਰੇ ਜਹਾਨ ਦਾ ਚਾਚਾ।
ਚੱਲੀ ਜਾਂਦਾ, ਚੱਲੀ ਜਾਂਦਾ।
ਉਧਰ ਰਾਜੂ ਬਾਈ ਨੂੰ ਮਾਸੜ ਕਹਿਣ ਲੱਗ ਗਏ ਤਾਂ ਸਾਰੇ ਜਹਾਨ ਦਾ ਹੀ ਮਾਸੜ ਬਣ ਗਿਆ, ਛੋਟੇ ਵੀ ਬੜੇ ਵੀ।
ਬਸ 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 ਬਸ,
ਉਹੀ ਗੱਲ ਆ, ਉਹ ਮੇਰੇ ਚਾਚੇ ਦੀ ਹੈਗੀ ਪਛਾਣ ਬਾਈ ਬਹੁਤ ਸਿੱਧੀ ਗੱਲ ਆ।
ਚੱਲੀ ਜਾਂਦਾ।
ਮੈਂ ਕਹਿੰਦਾ ਹੁਣ ਆਪਾਂ ਇੱਕ ਖੂੰਜੇ ਤੇ ਦੂਏ ਖੂੰਜੇ ਤੱਕ ਘੁੰਮਿਆ ਇਹ ਦੇਖ ਲੈ, ਹਰ ਤਕੜੇ ਤਕੜੇ ਬੰਦੇ ਦਾ ਪਛਾਣ ਆ ਚਾਚੇ ਦੀ, ਐਵੇਂ ਨਹੀਂ ਗੱਲ ਹੈਗੀ।
ਹਾਂ, ਘੁੰਮੇ ਤੂੰ ਕੋਈ ਅਸਲ ਬੰਦੇ ਬਣਾਉਣਾ ਉਹ ਮੇਰੇ ਤਾਂ ਉਹ ਉਹ ਨੀਲੀ ਛੱਤ ਵਾਲੇ ਦਾ
ਸਵਾਦ ਆ ਇੱਕ। ਧੰਨਵਾਦ ਆ ਚਾਚੇ ਤੇਰਾ ਬਹੁਤ, ਤੂੰ ਆਪਣਾ ਕੰਮ ਕਾਰ ਛੱਡ ਕੇ ਤੂੰ ਨਾ ਨਾ ਇੰਨਾ ਟਾਈਮ ਕਿਹਦੇ ਕੋਲ ਹੁੰਦਾ? ਨਹੀਂ, ਕਿਸੇ ਕੋਲ ਨਹੀਂ ਹੈਗਾ ਇੰਨਾ ਟਾਈਮ ਜਿੰਨਾ ਤੂੰ ਸਾਨੂੰ ਦਿੰਦਾ ਭਾਈ। ਤੇਰੇ ਅੰਦਰ ਸਾਡੇ ਖੂਨ ਦੀ ਵਾਲ ਆ।
ਚੱਲੀ ਜਾਂਦਾ। ਬਸ ਬਸ।
ਹਾਂ, ਚੱਲੀਏ ਨਾ ਗਾਂ ਨੂੰ, ਨਿਕਲੀ ਹੁਣ।
ਹਾਂ, ਦਿਖਾ ਉਹ ਬੰਦਾ, ਦਿਖਾ ਬੰਦੇ ਦਿਖਾ ਦੇ।
ਹਾਂ ਹਾਂ, ਅੱਛਾ, ਕਿਹੜੇ ਬੰਦੇ ਦੇ ਨਾਮ ਹੈ ਇਹਨਾਂ ਦਾ ਬਾਈ? ਕਿਹੜੇ ਕਿਹੜੇ ਦਾ ਕੰਮ ਹੈ, ਕਿਹੜੇ ਕਿਹੜੇ ਦਾ?
ਇਹ ਬਾਈ ਗੁਰਮੀਤ,
ਇਹ
ਉਹ ਵੀ ਬਹੁਤ।
ਹਾਂ, ਇਹਨੇ ਆਪਣੇ ਆਪਣੇ ਟਰਾਂਸਪੋਰਟ ਦੇ ਮਾਲਕ ਹੈ।
ਗੁਰਮੀਤ ਭਾਜੀ ਹੈ ਨਾ? ਅੱਛਾ, ਮਾਲਕ ਸਾਹਿਬ।
ਇਹ ਢਿੱਲਵਾਂ ਤੋਂ ਬਰਨਾਲੇ।
ਅੱਛਾ, ਢਿੱਲਵਾਂ ਤੋਂ, ਬਰਨਾਲੇ ਤੋਂ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਾਂ ਹਾਂ, ਇਹ ਬਰਨਾਲੇ ਰਹਿੰਦਾ। ਇਹ ਬਾਈ ਕੁਲਵੰਤ। ਹਾਂ ਹਾਂ ਹਾਂ, ਕੱਲ ਨੂੰ ਕੱਲ ਦੀ ਕੱਲ ਦੇ ਕੱਲ ਦੀ ਫੋਨ ਤੇ ਲੱਗੇ ਹੋਏ ਆਪਾਂ।
ਕੁਲਵੰਤ ਭਾਜੀ ਜਿਹਦੇ ਕਾ ਕੱਲ੍ਹ ਦੇ ਗੱਲ ਕਰਦੇ ਆਪਾਂ ਹਨਾ, ਕੱਲ੍ਹ ਤੇ ਫੋਨ ਤੇ ਲੱਗੇ।
ਜਿਹੜਾ ਮੈਨੂੰ ਕਹਿੰਦਾ ਮੈਂ ਗੱਡੀ ਲੈ ਕੇ ਹੁਣੀ ਪਹੁੰਚਦਾ ਆ।
ਹਾਂ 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 ਹਾਂ, ਠੀਕ।
ਇਹ ਬੜਾ ਬੁੱਟਰ ਤੋਂ ਹੈ, ਮੋਗੇ ਨਾਲ।
ਅੱਛਾ, ਮੋਗੇ ਨਾਲ ਦਾ।
ਹਾਂ, ਇਹ ਇਹ ਦੋਨੇ ਮਾਲਕ ਨੇ, ਇਹ ਟਰਾਂਸਪੋਰਟ ਦੋਨੇ ਮਾਲਕ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਸਾਡੇ ਸਾਰੇ ਚਲੋ ਬਸ ਪਿਆਰ ਹੈ ਬਸ, ਬਹੁਤ ਜ਼ਿਆਦਾ ਪਿਆਰ, ਪਿਆਰ ਬੜਾ ਬਸ ਵਧੀਆ।
ਬਹੁਤ ਵਧੀਆ ਗੱਲ ਆ। ਪਿਆਰ ਚ ਆ, ਓਹੋ ਆਪਸੀ।
ਪਿਆਰ ਸਾਡਾ ਤਾਂ ਬਾਹਲਾ ਪੁਰਾਣਾ ਹੈ। ਸਾਡਾ ਪਿਆਰ ਪਿਆ ਸੀਗਾ ਉਹਦੇ ਪਾਰਟੀ ਦੇ ਕਿੰਨੇ ਸਾਲ ਹੋ ਗਏ ਬਾਈ, ਕੈਲੇ ਦੇ ਮੁੰਡੇ ਦੇ।
ਬਹੁਤ ਚੱਲੀ ਜਾਂਦਾ। ਹਾਂ, ਉਹਨੂੰ ਹੋਏਗੇ ਹੁਣ ਮੇਰੇ ਖਿਆਲ ਵੀਹ ਬਾਈ ਤੇਈ ਸਾਲ, ਬਾਈ ਤੇਈ ਸਾਲ।
ਵਾਹ ਜੀ ਵਾਹ, ਜਿੱਦਾਂ ਪੁਰਾਣਾ ਪਿਆਰ ਆ, ਦੇਖ ਲਾ, ਬੜਾ ਡੂੰਘਾ ਪਿਆਰ ਆ। ਬਿੱਲੂ ਭਾਜੀ, ਤੁਸੀਂ ਵੀ ਬੋਲੋ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਤੁਹਾਡੀ ਹੋਈ ਹੋਈ ਹੋ
ਅਸੀਂ ਕਿਆ ਬੋਲਣਾ ਯਾਰ,
ਕਿਆ
ਹੈ।
ਅਸੀਂ ਕਿਆ ਬੋਲਣਾ, ਬੋਲੀ ਤਾਂ ਜਾਂਦੇ ਬਾਈ।
ਗਲਾ ਬਟਾਲਿਆ ਪਿਆ ਬੋਲ ਬੋਲ ਕੇ।
ਉਹਦਾ ਗਲਾ
ਕਿਆ
ਮੇਰੇ ਗਲਾ ਉਠਾਣਾ ਪਿਆ ਹੈ।
ਮੈਂ ਬੋਲ ਬੋਲ ਕਰਦੇ ਕਾਇਮ ਅੱਜ ਇਹਨੂੰ
ਹੈ? ਅੱਜ ਕਾਇਮ ਕਰ ਲਓ।
ਹੋਰ ਜਾਣਾ
ਹਾਂ, ਅੱਜ ਕਰ ਦੋ ਕੰਮ।
ਤੱਤੇ ਪਾਣੀ 'ਚ ਸ਼ਹਿਦ ਪਾ ਕੇ ਪਿਆਉਣੇ ਆ।
ਜਾਣਾ ਬਸ, ਚੱਲਦੇ ਆਪਾਂ।
ਅੱਜ ਤੱਤੇ ਪਾਣੀ 'ਚ ਸ਼ਹਿਦ ਪਾ ਕੇ ਹੈ,
ਨਹੀਂ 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 ਨਹੀਂ,
ਇਹ ਵੀ ਸਹੀ ਹੈ ਗੱਲ।
ਬਾਅਦ ਮੈਂ ਨਹਾਉਣਾ ਨੂਣਾ, ਸੱਤ ਵਜੇ ਸਟਾਰਟ ਹੈ।
ਓਕੇ, ਫਿਰ ਜਵਾਕ ਨੂੰ ਨਹੀਂ ਆਉਣਾ।
ਹਾਂ, ਨਹੀਂ, ਉਹ ਤਾਂ ਕਹਿੰਦਾ ਚੜ੍ਹ ਜਾ ਬੱਸ ਨਾਲ।
ਅੱਛਾ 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 ਅੱਛਾ।
ਮੈਂ।